ਦਲਜੀਤ ਅਜਨੋਲਾ। ਦੋਸਤੋ, ਲੋਕ ਸਭਾ ਚੋਣਾਂ 2024 ਦਾ ਜਿਹੜਾ ਬਿਗਲ ਵੱਜ ਚੁੱਕਾ ਆ ਤੇ ਜਿਹੜਾ ਚੋਣ ਪ੍ਰਚਾਰ ਇਸ ਵੇਲੇ ਸਿਖਰਾਂ ਤੇ ਹੈ। ਹਰ ਉਮੀਦਵਾਰ ਆਪਣੇ ਸਹਿਯੋਗੀਆਂ ਤੇ ਸਮਰਥਕਾਂ ਦੇ ਕੋਲ ਜਾ ਕੇ ਵੋਟ ਪਾਉਣ ਲਈ ਪ੍ਰੇਰਿਤ ਕਰ ਰਿਹਾ। ਉੱਥੇ ਉਹਨਾਂ ਦੇ ਨਾਲ ਨਾਲ ਜਿਹੜੇ ਉਮੀਦਵਾਰਾਂ ਦੇ ਸਹਿਯੋਗੀ ਨੇ ਤੇ ਉੱਥੇ ਉਹ ਵੀ ਜਾ ਕੇ ਅਪਰੋਚ ਕਰ ਰਹੇ ਆ। ਸੋ ਇਸੇ ਲੜੀ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਕੈਬਨਿਟ ਮੰਤਰੀ ਸ੍ਰੀ ਬ੍ਰਹਮ ਸ਼ੰਕਰ ਜਿੰਪਾ ਜੀ, ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਰਾਜ ਕੁਮਾਰ ਚੱਬੇਵਾਲ ਹੋਰਾਂ ਦੇ ਚੋਣ ਪ੍ਰਚਾਰ ਲਈ ਲੋਕਾਂ ਤੱਕ ਪਹੁੰਚ ਕਰ ਰਹੇ, ਘਰ ਘਰ, ਡੋਰ ਟੂ ਡੋਰ ਜਾ ਰਹੇ ਆ ਤੇ ਲੋਕਾਂ ਨੂੰ ਕਨਵੇ ਕਰ ਰਹੇ ਵੋਟ ਪਾਉਣ ਲਈ। ਸੋ ਅਸੀਂ ਉਹਨਾਂ ਦੀ ਚੋਣ ਕੈਂਪੇਨ ਤੇ ਸਰਕਾਰ ਵੱਲੋਂ ਕੀਤੇ ਕੰਮ ਤੇ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਉਹ ਲੋਕਾਂ ਦੇ ਵਿੱਚ ਜਾ ਰਹੇ, ਇਹਨਾਂ ਸਾਰੇ ਸਵਾਲਾਂ ਸੰਬੰਧੀ ਅਸੀਂ ਗੱਲਬਾਤ ਕਰਾਂਗੇ ਬ੍ਰਹਮ ਸ਼ੰਕਰ ਜਿੰਪਾ, ਕੈਬਨਿਟ ਮੰਤਰੀ। ਜਿੰਪਾ ਜੀ, ਤੁਹਾਡਾ ਸਵਾਗਤ ਹੈ ਜੀ।
ਮੀਡੀਆ ਦਾ ਬਹੁਤ ਬਹੁਤ।
ਜਿੰਪਾ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਇਲੈਕਸ਼ਨ ਕੈਂਪੇਨ ਚੱਲ ਰਹੀ ਹੈ, ਤੁਸੀਂ ਲੋਕਾਂ ਦੇ ਵਿੱਚ ਕਿਹੜੇ ਮੁੱਦਿਆਂ ਨੂੰ ਲੈ ਕੇ ਜਾ ਰਹੇ ਹੋ ਔਰ ਕੈਂਪੇਨ ਤੁਹਾਡੀ ਕਿਸ ਤਰ੍ਹਾਂ ਚੱਲ ਰਹੀ ਹੈ?
ਦੇਖੋ, 2 ਸਾਲ ਸਰਕਾਰ ਦੇ ਪੂਰੇ ਹੋਏ ਆ। ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਿਹੜੇ 2 ਸਾਲ 'ਚ ਕੰਮ ਕੀਤੇ ਉਹਨਾਂ ਦੀ ਸਰਕਾਰ ਨੇ, ਉਹ ਆਪਣੇ ਆਪ ਦੇ ਵਿੱਚ ਹੀ ਰਿਮਾਰਕੇਬਲ ਹੈ। ਜੀ। ਔਰ ਜਨਤਾ ਇਸ ਚੀਜ਼ ਦਾ ਖੁਦ ਸਵਾਗਤ ਕਰ ਰਹੀ ਹੈ, ਮੈਂ ਕਹਿ ਸਕਦਾ। ਔਰ ਚਾਹੇ ਬੱਚਿਆਂ ਦੇ ਰੋਜ਼ਗਾਰ ਦੀ 43,000 ਦੀ ਗੱਲ ਹੈ, 600 ਯੂਨਿਟ ਬਿਜਲੀ ਦੀ ਮਾਫ ਦੀ ਗੱਲ ਹੈ, ਟੋਲ ਪਲਾਜ਼ਾ ਬੰਦ ਹੋਏ ਸਾਡੇ ਇਲਾਕੇ ਦੇ ਵਿੱਚ ਉਹਨਾਂ ਦੀ ਗੱਲ ਹੈ, ਜਾਂ ਆਮ ਆਦਮੀ ਕਲੀਨਿਕ ਦੀ ਗੱਲ ਹੈ, ਇਹ ਤਾਂ ਬਹੁਤ ਸਾਰੀਆਂ ਚੀਜ਼ਾਂ ਹੈ ਸਰਕਾਰ ਕੋਲ। ਫੌਜੀਆਂ ਦੇ ਪਰਿਵਾਰਾਂ ਨੂੰ, ਸ਼ਹੀਦ ਪਰ ਜਿਹੜਾ ਹੋ ਜਾਂਦਾ ਬੱਚਾ ਸਾਡਾ, ਉਹਨੂੰ 1 ਕਰੋੜ ਰੁਪਇਆ ਦੇਣ ਦੀ ਗੱਲ ਹੈ। ਅਗਨੀਵੀਰ ਨੂੰ ਕੋਈ ਉਹਨੂੰ ਰਿਕੋਗਨਾਈਜ਼ ਨਹੀਂ ਕੀਤਾ ਸਰਕਾਰ ਨੇ, ਬੀਜੇਪੀ ਦੀ ਨੇ, ਉਹਨੂੰ 1 ਕਰੋੜ ਰੁਪਇਆ ਦੇਣ ਦੀ ਗੱਲ ਹੈ। ਇਹ ਕੋਈ ਛੋਟੀਆਂ ਗੱਲਾਂ ਸੀ ਕਿਸੇ ਸਰਕਾਰ ਦੇ ਲਈ? ਜੀ। ਇੱਦਾਂ ਬਹੁਤ ਸਾਰੀਆਂ ਹੋਰ ਵੀ ਗੱਲਾਂ ਹੈ। ਫਰਿਸ਼ਤੇ ਸਕੀਮ ਦੀ ਗੱਲ ਹੈ, 30 ਕਿਲੋਮੀਟਰ ਬਾਅਦ ਗੱਡੀ ਰੈਸਕਿਊ ਕਰਨ ਲਈ ਖੜੀ ਹੈ। ਸੋ ਕਿਸੇ ਸਰਕਾਰ, 2 ਸਾਲ 'ਚ ਕਿਸੇ ਸਰਕਾਰ ਦਾ ਕਾਰਜਕਾਲ ਜ਼ਰੂਰ ਚੈੱਕ ਕੀਤਾ ਜਾਵੇ। ਅਗਰ ਸਰਕਾਰ ਨੇ ਇਸ ਤੋਂ ਜ਼ਿਆਦਾ ਕਿਸੇ ਨੇ ਕੰਮ ਕੀਤੇ ਹੋਣ ਤੇ ਉਹ ਪਿਆਰ ਜਿਹੜਾ ਹੈ ਲੋਕਾਂ ਦਾ, ਪੰਜਾਬ ਦੀ ਜਨਤਾ, ਅੱਜ ਮੁੱਖ ਮੰਤਰੀ ਦਾ ਚਾਹੇ ਰੋਡ ਸ਼ੋਅ ਹੈ, ਜੀ, ਚਾਹੇ ਕੋਈ ਸਭਾ ਆ, ਲੋਕ ਮਿਲਦੇ ਆ। ਅਸੀਂ ਪਿੰਡਾਂ 'ਚ ਲੋਕਾਂ ਨੂੰ ਜਾ ਰਹੇ ਹਾਂ ਤੇ ਲੋਕ, ਬੀਬੀਆਂ ਸਾਨੂੰ ਇੱਕ ਗੱਲ ਕਹਿੰਦੀਆਂ, ਮਾਤਾਵਾਂ ਮੇਰੀਆਂ, ਉਹ ਕਹਿੰਦੀਆਂ ਜੀ ਮੁੱਖ ਮੰਤਰੀ ਨੂੰ ਸਾਡੇ ਵੱਲੋਂ ਧੰਨਵਾਦ ਕਰ ਦਿਓ ਕਿ ਜਿਹੜਾ 600 ਯੂਨਿਟ ਮਾਫ ਹੋਇਆ, ਉਹਦਾ ਸਾਡੇ ਸਾਲ ਦਾ 40-50 ਹਜ਼ਾਰ ਰੁਪਇਆ ਬਚਿਆ, ਉਹਨੂੰ ਆਪਣੇ ਅਸੀਂ ਪਰਿਵਾਰ ਤੇ ਖਰਚ ਕਰ
ਜਿੰਪਾ ਜੀ, ਵਧੀਆ ਸਰਕਾਰ ਦੀ ਗੱਲ, ਸਰਕਾਰ ਵੱਲੋਂ ਕੀਤੇ ਕਾਰਜ ਉਹਦੇ 'ਚ ਕੋਈ ਸ਼ੱਕ ਨਹੀਂ ਹੈ, ਲੋਕਾਂ ਦਾ ਜਿਹੜਾ ਤੇ ਆ ਭਗਵੰਤ ਮਾਨ ਦੇ ਨਾਲ ਹੈ। ਪਰ ਹੁਣ ਜਿਹੜੀ ਇਸ ਵੇਲੇ ਇਲੈਕਸ਼ਨ, ਲੋਕ ਸਭਾ ਚੋਣਾਂ 2024 ਮਹਾਕੁੰਭ ਚੱਲ ਰਿਹਾ, ਇਹਦੇ ਵਿੱਚ ਪਿਛਲੇ ਸਮੇਂ ਦੇਖਿਆ ਅਸੀਂ ਪਾਰਟੀਆਂ ਦੇ ਲੋਕ, ਵੱਖ-ਵੱਖ ਪਾਰਟੀਆਂ ਦੇ, ਆਮ ਦੇਖਿਆ, ਸੁਭਾਵਿਕ ਹੈ ਕਿ ਪਾਰਟੀਆਂ ਇੱਧਰ ਉੱਧਰ ਜਾਣਾ ਉਹ ਹੁੰਦਾ ਹੈ ਇਲੈਕਸ਼ਨਾਂ ਤੋਂ ਪਹਿਲਾਂ। ਪਰ ਇਸ ਵੇਲੇ ਬਹੁਤ ਸਾਰੇ ਲੋਕ ਮੌਜੂਦਾ ਜਿਹੜੇ ਸਾਂਸਦ ਚਾਹੇ ਵਿਧਾਇਕ ਆ, ਕਰੋੜ ਪੰਜਾਬ ਦੀ ਗੱਲ ਕਰਦੇ ਆ, ਤੁਸੀਂ ਕੈਬਨਿਟ ਮੰਤਰੀ ਹੋ, ਆਪਾਂ ਇੱਕ ਕਿਸੇ ਵਿਅਕਤੀ ਵਿਸ਼ੇਸ਼ ਦੀ ਜਾਂ ਇੱਕ ਹਲਕੇ ਦੀ ਨਹੀਂ ਗੱਲ ਕਰਦੇ। ਇਹ ਬੜਾ ਇਤਿਹਾਸਕ ਰੱਦੋ ਬਦਲ ਹੋਇਆ, ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਇਹ ਬੜਾ ਵੱਡਾ ਕੁਐਸਚਨ ਹੈ। ਇਹ ਕੁਐਸਚਨ ਡਿਪੈਂਡ ਕਰਦਾ ਪਾਰਟੀ ਟੂ ਪਾਰਟੀ ਔਰ ਮੈਨ ਟੂ ਮੈਨ ਕਿ ਉਹ ਕਿੱਦਾਂ ਸੋਚਦਾ।
ਜੀ।
ਅਗਰ ਡਾਕਟਰ ਰਾਜ ਕੁਮਾਰ ਨੇ ਕਾਂਗਰਸ ਪਾਰਟੀ ਛੱਡੀ, ਮੌਜੂਦਾ ਐਮਐਲਏ ਸੀ, ਤੇ ਉਹਨਾਂ ਨੇ 2 ਸਾਲ ਦੇ ਸਰਕਾਰ ਦੇ ਕੰਮਕਾਰ ਨੂੰ ਮੱਦੇਨਜ਼ਰ ਛੱਡੀ ਹੈ ਕਿ ਸਰਕਾਰ ਨੇ ਅੱਛਾ ਕੰਮ ਕੀਤਾ, ਮੈਨੂੰ ਆਮ ਆਦਮੀ ਪਾਰਟੀ 'ਚ ਅੱਛਾ ਕੰਮ ਕਰਨ ਦਾ ਮੌਕਾ ਮਿਲੇਗਾ। ਔਰ ਇੱਦਾਂ ਅਗਰ ਕੋਈ ਬੰਦਾ ਬਿਨਾਂ ਕਿਸੇ ਬੇਸ ਤੋਂ ਮੈਨੂੰ ਪਾਰਟੀ ਨੇ ਟਿਕਟ ਨਹੀਂ ਦਿੱਤੀ, ਫਿਰ ਛੱਡ ਗਿਆ, ਫਿਰ ਛੱਡ ਗਿਆ, ਜਾਂ ਪਾਰਟੀ ਨੇ ਟਿਕਟ ਦਿੱਤੀ, ਉਹਦਾ ਇੱਕ ਇੰਡੀਵਿਜੂਅਲ ਆਪਣੀ ਕੋਈ ਸੋਚ ਹੋ ਸਕਦੀ, ਕੋਈ ਮੈਟਰ ਹੋ ਸਕਦਾ। ਲੇਕਿਨ ਰਾਜਨੀਤੀ ਦੇ ਵਿੱਚ ਲੋਕ ਉਹਨਾਂ ਤੇ ਯਕੀਨ ਕਰਦੇ ਆ ਜਿਹੜੇ ਆਪਣੀ ਗੱਲ ਨੂੰ ਪ੍ਰੂਵ ਕਰਦੇ ਆ।
ਜੀ। ਗੱਲ ਸਿਰਫ ਤੇ ਸਿਰਫ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੀ ਜਿਵੇਂ ਤੁਸੀਂ ਕੀਤੀ ਹੈ ਡਾਕਟਰ ਰਾਜ ਹੋਰਾਂ ਦੀ, ਅਸੀਂ ਪੰਜਾਬ ਦੀ ਗੱਲ ਹੈ, ਜਿਵੇਂ ਪੰਜਾਬ ਦੇ ਵਿੱਚ ਬਹੁਤ ਜਗ੍ਹਾ ਰੱਦੋ ਬਦਲ ਹੋਇਆ, ਇਹ ਪਾਰਟੀਆਂ ਦਾ ਰੱਦੋ ਬਦਲ ਇਹਨਾਂ ਚੋਣਾਂ ਤੇ ਕਿੰਨਾ ਕੁ ਪ੍ਰਭਾਵ ਪਾ ਸਕਦਾ ਪੰਜਾਬ ਦੀ ਗੱਲ?
ਦੇਖੋ, ਲੋਕਾਂ ਦੀ ਸੋਚ, ਵੋਟਰ ਦੀ ਸੋਚ ਸਭ ਤੋਂ ਅੱਗੇ ਹੈ। ਮੈਂ ਇਹ ਗੱਲ ਕਹਿ ਸਕਦਾ, ਵੋਟਰ ਕੋਈ ਘੱਟ ਸਮਾਰਟ ਨਹੀਂ ਹੈ। ਜੀ। ਜੋ ਜ਼ਰੂਰੀ ਨਹੀਂ ਵੋਟਰ ਬਹੁਤ ਪੜ੍ਹਿਆ ਲਿਖਿਆ ਸੋਚ ਰੱਖਦਾ ਹੋਵੇ। ਜਿਹੜਾ ਵੋਟਰ ਸਾਡਾ ਅੱਜ ਬਜ਼ੁਰਗ ਹੈ, ਅਗਰ ਉਸ ਵੇਲੇ ਦੇ ਪੰਜ ਵੀ ਪੜ੍ਹਿਆ, ਪਰ ਉਹ ਇਸ ਗੱਲ ਨੂੰ ਤਾਂ ਵਾਚ ਕਰਦਾ, ਦੇਖਦਾ ਵੋਟ ਪਾਉਣ ਵੇਲੇ ਵੀ ਇਸ ਬੰਦੇ ਦਾ ਕਿਰਦਾਰ ਕੀ ਰਿਹਾ, ਤੇ ਉਹ ਕਿਰਦਾਰ ਦੇ ਉੱਤੇ ਵੀ ਵੋਟ ਪੈਂਦੀ ਹੈ। ਮੈਂ ਕਹਿ ਸਕਦਾ ਜਿਹੜੀ ਬਹੁਤ ਜ਼ਿਆਦਾ ਰੱਦੋ ਬਦਲ ਹੈ ਜਾਂ ਇਹ ਰੱਸਾਕਸ਼ੀ ਜਿਹੜੀ ਚੱਲਦੀ ਪਈ ਹੈ, ਇਹ ਕੋਈ ਬਹੁਤ ਅੱਛੀ ਗੱਲ ਵੀ ਨਹੀਂ ਦੇਖੀ ਗਈ ਹੈ। ਜੀ। ਤੁਹਾਨੂੰ ਆਪਣੇ ਪਲੇਟਫਾਰਮ ਤੇ ਮਜ਼ਬੂਤੀ ਨਾਲ ਖੜੇ ਰਹਿਣਾ ਚਾਹੀਦਾ। ਹਾਂ, ਅਗਰ ਕੋਈ ਖਾਸ ਸਮੱਸਿਆ ਹੈ, ਉਹ ਇੱਕ ਅਲੱਗ ਗੱਲ ਹੈ ਵੀ ਤੁਸੀਂ ਛੱਡਿਆ, ਕਿਸੇ ਪਾਰਟੀ ਨੇ ਤੁਹਾਨੂੰ ਕੋਈ ਆਨਰ ਨਹੀਂ ਕੀਤਾ, ਤੁਹਾਡੀ ਆਪਣੀ ਇੱਕ ਨਿੱਜੀ ਹੋ ਸਕਦੀ ਹੈ।
ਜੀ ਬਿਲਕੁਲ। ਜਿੰਪਾ ਜੀ, ਗੱਲ ਕਰੀਏ, ਕਿਉਂਕਿ ਅੱਜ ਕੱਲ੍ਹ ਹੌਟ ਸੀਟ ਪਹਿਲਾਂ ਜਲੰਧਰ ਨੂੰ ਮੰਨਿਆ ਜਾ ਰਿਹਾ ਸੀ, ਹੁਣ ਹੌਟ ਸੀਟ ਖਡੂਰ ਸਾਹਿਬ ਨੂੰ ਜਾ ਕੇ ਮੰਨਿਆ ਜਾਂਦਾ, ਕਿਉਂਕਿ ਅੰਮ੍ਰਿਤਪਾਲ ਦੇ ਖੜੇ ਹੋਣ ਨਾਲ ਵੱਖ ਵੱਖ ਪਾਰਟੀਆਂ ਦੇ ਵਿੱਚ ਹੋਇਆ। ਤੁਸੀਂ ਉਸ ਖਡੂਰ ਸਾਹਿਬ ਦੀ ਸੀਟ ਦੇ ਮਾਮਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਧਰਮ ਦੇ ਆਧਾਰਿਤ ਜਿਹੜੀ ਰਾਜਨੀਤੀ ਹੈ, ਜੀ, ਉਹ ਕਦੀ ਸਕਸੈਸਫੁਲ ਨਾ ਕਿਸੇ ਮੁਲਕ 'ਚ ਹੋਈ ਹੈ, ਨਾ ਹੋਣੀ ਚਾਹੀਦੀ।
ਜੀ।
ਅਸੀਂ ਅਗਰ ਕਿਸੇ ਧਾਰਮਿਕ ਆਗੂ ਨੂੰ, ਕੋਈ ਮਾੜੀ ਗੱਲ ਨਹੀਂ ਹੈ, ਕਿਸੇ ਵਿਅਕਤੀ ਵਿਸ਼ੇਸ਼ ਦਾ ਧਾਰਮਿਕ ਆਗੂ ਹੋਣਾ ਜਾਂ ਕਿਸੇ ਜਥੇਬੰਦੀ ਨਾਲ ਸੰਬੰਧ ਹੋਣਾ, ਮੈਂ ਕਹਿੰਦਾ ਕੋਈ ਮਾੜੀ ਗੱਲ ਨਹੀਂ।
ਜੀ, ਬਿਲਕੁਲ।
ਲੇਕਿਨ ਅਗਰ ਖਡੂਰ ਸਾਹਿਬ ਦੀ ਤੁਸੀਂ ਗੱਲ ਕੀਤੀ ਹੈ, ਮੇਰੇ ਲਿਹਾਜ਼ ਨਾਲ ਵੋਟਰ ਜਿਹੜਾ ਹੈ, ਮੈਂ ਜਿੱਦਾਂ ਪਹਿਲਾਂ ਗੱਲ ਕੀਤੀ, ਉਹ ਬਹੁਤ ਸਮਝਦਾਰ ਹੈ, ਉਹ ਇਹਨਾਂ ਚੀਜ਼ਾਂ ਨੂੰ ਅੱਗੇ, ਹਾਂ, ਕੋਈ ਚੰਦ ਬੰਦੇ ਹੋ ਸਕਦੇ ਆ, 10,000 ਵੋਟ ਪੈ ਸਕਦੀ ਹੈ, 15 ਪੈ ਸਕਦੀ, 20 ਪੈ ਸਕਦੀ ਹੈ, ਮਤਲਬ ਉਹਦਾ ਪਾਰਟ 3% ਵੋਟ ਜਾਂ 4% ਵੋਟ ਇਦਾਂ ਦੀ ਸੋਚ ਵਾਲੀ ਹੁੰਦੀ ਹੈ ਕਿਤੇ ਨਾ ਕਿਤੇ।
ਜੀ, ਬਿਲਕੁਲ।
ਜੀ। ਲੇਕਿਨ ਇਸ ਤੋਂ ਜ਼ਿਆਦਾ ਉਹਦਾ ਕੋਈ ਪ੍ਰਭਾਵ ਨਹੀਂ ਪੈਂਦਾ।
ਸਰ, ਗੱਲ ਕਰੀਏ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੀ, ਪਹਿਲਾਂ ਜਦੋਂ ਪਾਰਟੀਆਂ ਚੋਣ ਲੜੇ ਅਲਾਇੰਸ ਹੁੰਦਾ ਸੀ, ਇਸ ਵਾਰ ਕੱਲੀਆਂ ਇੱਕ ਪਾਰਟੀਆਂ ਜਿਹੜੀਆਂ, ਹਰ ਪਾਰਟੀ ਅਲੱਗ-ਅਲੱਗ ਚੋਣ ਲੜ ਰਹੀ ਹੈ। ਤੁਸੀਂ ਆਮ ਆਦਮੀ ਪਾਰਟੀ ਤੋਂ ਕੈਬਨਿਟ ਮੰਤਰੀ ਹੋ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ, ਕਿਹਦੇ ਨਾਲ ਮੁਕਾਬਲਾ ਹੈ?
ਦੇਖੋ, ਜੋ ਹਾਲਾਤ ਬਣੇ ਆ
ਜੀ।
ਇਸ ਵੇਲੇ, ਕਿਉਂਕਿ ਸਰਕਾਰ ਦੇ ਮੁੱਖ ਮੰਤਰੀ ਦਾ ਗਰਾਊਂਡ ਜ਼ੀਰੋ ਤੇ ਕੰਮ ਕਰਨਾ ਭਗਵੰਤ ਮਾਨ ਜੀ ਦਾ, ਸਰਕਾਰ ਨੇ ਜਿਹੜਾ 2 ਸਾਲ 'ਚ ਆਪਣਾ ਵਕਾਰ ਬਣਾਇਆ, ਇੱਕ ਅੱਛੀ ਇਮੇਜ ਬਣਾਈ ਆਪਣੀ ਲੋਕਾਂ ਦੇ ਵਿੱਚ ਕਿ ਲੋਕਾਂ ਦੀ ਸਰਕਾਰ ਹੈ, ਇੱਕ ਕਾਮਨ ਆਦਮੀ ਸਰਕਾਰ ਹੈ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਫੌਜੀਆਂ ਦੀ ਐਗਜ਼ਾਮਪਲ ਦਿੱਤੀ ਹੈ ਵੀ 1 ਕਰੋੜ ਰੁਪਏ ਉਹਨਾਂ ਦੇ ਪਰਿਵਾਰਾਂ ਨੂੰ ਦੇ ਕੇ ਉਹਨਾਂ ਦੀ ਜ਼ਿੰਮੇਵਾਰੀ ਸਾਂਭਣਾ ਵੀ ਇਹ ਫੌਜ ਦਾ ਜਵਾਨ ਸਾਡੇ ਕਰਕੇ ਸ਼ਹੀਦ ਹੋਇਆ ਦੇਸ਼ ਕਰਕੇ। ਪੰਜਾਬ ਦਾ ਵੀਰ ਜਵਾਨ ਹੈ, ਚਾਹੇ ਮਿਜ਼ੋਰਮ ਦੇ ਬਾਰਡਰ ਤੇ ਹੋਇਆ, ਅਸਾਮ ਤੇ ਹੋਇਆ, J&K 'ਚ ਹੋਇਆ, ਪੰਜਾਬ ਦੇ ਹੋਇਆ, ਤੇ ਉਹਨਾਂ ਦੀ ਸਾਂਭ ਸੰਭਾਲ, ਪਰਿਵਾਰ ਨੂੰ ਇੱਕ ਅੱਛੀ ਜ਼ਿੰਦਗੀ ਦੇਣਾ। ਸੋ ਇਹ ਕੋਈ ਛੋਟੀ ਗੱਲ ਨਹੀਂ ਸੀ ਸਰਕਾਰ ਦੀ। ਔਰ ਅਗਰ ਅਸੀਂ ਹੁਸ਼ਿਆਰਪੁਰ ਦੀ ਅੱਜ ਗੱਲ ਕਰਦੇ ਹਾਂ, ਡਾਕਟਰ ਰਾਜ ਇੱਕ ਅੱਛੇ ਉਮੀਦਵਾਰ ਦੇ ਤੌਰ ਤੇ ਆਏ ਕਿ ਉਹ ਇੱਕ ਵੱਡਾ ਫੈਸਲਾ ਸੀ। ਮੌਜੂਦਾ ਐਮਐਲਏ ਸੀ, ਦੂਜੀ ਵਾਰ ਜਿੱਤੇ ਸੀ, ਬਤੌਰ ਡਾਕਟਰ ਅੱਛੀ ਰੈਪੂਟੇਸ਼ਨ ਔਰ ਲੋਕਾਂ ਦੇ ਨਾਲ ਮਿਲਣਸਾਰੀ ਹੈ ਔਰ ਲੋਕਲ ਹੈ। ਔਰ ਜਿਹੜੇ ਪਹਿਲੇ ਅਸੀਂ ਲਗਾਤਾਰ 10 ਸਾਲ ਭੇਜੇ ਹੈ ਪਾਰਲੀਮੈਂਟ 'ਚ, ਬਾਹਰਲੇ ਸੀ ਔਰ ਮਿਲਣਸਾਰੀ ਜਿਹਦੇ ਵਿੱਚ ਜਿਹੜੇ ਪਿਛਲੇ ਹੈ, ਮਿਲਣਸਾਰੀ ਜਿਹਦੇ ਵਿੱਚ ਜਿਹੜੇ ਪਿਛਲੇ ਹੈਗੇ ਆ, 2019 ਤੋਂ 2024 ਵਾਲੇ ਬਿਲਕੁਲ ਜ਼ੀਰੋ ਰਹੇ।
ਜੀ ਬਿਲਕੁਲ।
ਇੰਡਸਟਰੀ ਮਿਨਿਸਟਰ ਦਾ ਜ਼ੀਰੋ, ਜ਼ੀਰੋ, ਬਿਗ ਜ਼ੀਰੋ। ਇੱਕ ਸੜਕ ਜਿਹੜੀ ਨੈਸ਼ਨਲ ਹਾਈਵੇ ਦੀ ਸੀ, ਉਹ ਟੁੱਟੀ ਰਹੀ, ਲੋਕ ਡਿੱਗਦੇ ਰਹੇ, 2016 ਤੋਂ ਟੁੱਟੀ ਪਈ ਸੀ। ਪਹਿਲਾਂ ਉਹਨਾਂ ਦੀ ਜ਼ਿੰਮੇਵਾਰੀ, ਫਿਰ ਕਾਂਗਰਸ ਸਰਕਾਰ ਆਈ, ਉਹਦੀ ਜ਼ਿੰਮੇਵਾਰੀ, ਫਿਰ ਬੀਜੇਪੀ ਦੀ ਸਰਕਾਰ ਸੀ, ਸੈਂਟਰ ਗਵਰਨਮੈਂਟ ਦੀ, ਕਿਸੇ ਦੇ ਜ਼ਿੰਮੇਵਾਰੀ ਸਾਂਭੀ। ਔਰ ਬਣਾਈ ਕਿਹਨੇ ਆ? ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ 14 ਕਰੋੜ ਰੁਪਏ ਦਿੱਤਾ। ਮੈਂ ਬੇਨਤੀ ਕੀਤੀ ਜਾਏ ਵੀ ਮੇਰੇ ਲੋਕ ਜ਼ਿਲ੍ਹੇ ਦੇ ਬਹੁਤ ਧੱਕੇ ਖਾ ਰਹੇ ਜੀ, ਮਾਤਾ ਚਿੰਤਪੁਰਨੀ ਦਰਬਾਰ ਨੂੰ, ਬਾਬਾ ਬੜਭਾਗ ਸਿੰਘ ਨੂੰ, ਹਿਮਾਚਲ ਨੂੰ ਜਾਂਦੇ ਨੇ, ਬੜੇ ਨਤਮਸਤਕ ਤੇ ਉੱਥੇ ਸਾਡੇ ਹੱਲ ਕੀ ਹੈ? ਸੋ ਇਹ ਲੋਕਾਂ ਨੂੰ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਆ। ਹੁਸ਼ਿਆਰਪੁਰ ਜਿਹੜੀ ਨਹਿਰ ਹੈ, ਇਹ ਅੱਜ 11,000 ਹੈਕਟਰ ਨੂੰ ਪਾਣੀ ਲਾ ਰਹੀ ਹੈ, ਤਲਵਾੜੇ ਪਾਣੀ ਛੱਡ ਕੇ ਆਇਆ ਸੀ।
ਜੀ ਬਿਲਕੁਲ।
ਸਰ, ਸੁੱਕੀ ਨਹਿਰ ਤੁਸੀਂ ਦੇਖੀ ਹੈ ਬਿਮਲ ਜੀ?
ਹਾਂਜੀ, ਹਾਂਜੀ।
ਦੇਖਦੇ ਪਏ ਆ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਲੋਕ ਕੋਈ ਆ ਇੱਕ ਮਿੰਟ, ਹੁਸ਼ਿਆਰਪੁਰ ਨੂੰ ਜੋ ਮਿਲਿਆ ਪੰਜਾਬ 'ਚ ਤਾਂ ਕਿਸੇ ਨੂੰ ਨਹੀਂ ਮਿਲਿਆ। ਮੈਡੀਕਲ ਕਾਲਜ 4.5 ਅਰਬ ਰੁਪਈਆ, 4.5 ਅਰਬ ਰੁਪਈਆ ਦਾ ਕੰਮ ਚਾਲੂ ਹੋ ਗਿਆ। 300 ਬੈੱਡ ਦਾ ਹਸਪੀਟਲ। ਸਰ, ਮੈਡੀਕਲ ਕਾਲਜ ਦਾ ਮਤਲਬ ਹੁੰਦਾ ਵੱਡੇ, ਜਿੱਥੇ ਬੱਚੇ ਡਾਕਟਰ ਬਣਨੇ ਆ, ਉੱਥੇ ਵੱਡੇ ਲੈਵਲ ਦਾ ਇਲਾਜ ਵੀ ਹੋਣਾ ਨਾਲ। ਸੋ ਇਹ ਚੀਜ਼ਾਂ ਕੋਈ ਛੋਟੀਆਂ ਗੱਲਾਂ ਨਹੀਂ। ਨਵੀਂ ਤਹਿਸੀਲ ਕੰਪਲੈਕਸ, ਜਾਣ ਨੂੰ ਬਾਥਰੂਮ ਨਹੀਂ ਸੀ ਲੋਕਾਂ ਕੋਲ। ਸੋ ਇਹ ਜਿਹੜੀਆਂ ਚੀਜ਼ਾਂ ਸਾਰੀਆਂ ਮੈਟਰ ਕਰਦੀਆਂ। ਫੂਡ ਸਟਰੀਟ, ਅੱਜ ਲੋਕ ਉੱਥੇ ਜਾਂਦੇ ਸ਼ਾਮ ਨੂੰ ਦੇਖਣ, ਲੋਕ ਯੂਰਪ ਚੋਂ ਵੀ ਆ ਕੇ ਕਹਿੰਦੇ, ਲੈ ਵੀ ਆਹ ਤਾਂ ਕਮਾਲ ਹੀ ਹੋ ਗਈ ਹੈ ਵੀ ਹੁਸ਼ਿਆਰਪੁਰ ਵੀ ਇੱਦਾਂ ਬਣੇਗਾ। ਸੋ ਇੱਦਾਂ ਅਸੀਂ ਹੌਲੀ ਹੌਲੀ ਕਰਕੇ ਆ ਦੋ ਨੈਸ਼ਨਲ ਫਲੈਗ ਸਲੂਟ ਦੇ ਰਹੇ ਆ, ਤੀਜਾ ਲੱਗੂਗਾ ਬਾਬਾ ਅੰਬੇਡਕਰ ਸਾਹਿਬ ਦੇ ਸਾਹਮਣੇ, ਅਸੀਂ ਉਹਨਾਂ ਨੂੰ ਸਲੂਟ ਕਰਨਾ। ਮਹਾਰਾਣਾ ਪ੍ਰਤਾਪ ਜੀ ਨੂੰ ਹੋ ਰਿਹਾ, ਸ਼ਹੀਦ ਭਗਤ ਸਿੰਘ ਜੀ ਨੂੰ ਹੋ ਰਿਹਾ, ਬਾਬਾ ਅੰਬੇਡਕਰ ਨੂੰ। ਉਹਨਾਂ ਨੇ ਜਿਹੜੀਆਂ ਜ਼ਿੰਦਗੀ ਦੀਆਂ ਕੁਰਬਾਨੀਆਂ ਕੀਤੀਆਂ, ਸੰਵਿਧਾਨ ਲਿਖਿਆ, ਉਹ ਕਿਹਨੂੰ ਦਿੱਤਾ? ਸਾਨੂੰ ਸਮਰਪਿਤ ਕੀਤਾ, ਜਿਹਦੇ ਕਰਕੇ ਅੱਜ ਸਾਡੇ ਵਰਗੇ ਬੰਦੇ ਔਰ ਇੱਕ ਲੋਕਤੰਤਰ ਜਿਹੜਾ ਹੈ, ਤਗੜਾ ਲੋਕਤੰਤਰ ਅੱਜ ਹਿੰਦੁਸਤਾਨ 'ਚ ਹੈਗਾ। ਔਰ ਅਸੀਂ ਉਸ ਲੋਕਤੰਤਰ ਨੂੰ ਬਚਾਉਣ ਲਈ, ਉਹਨੂੰ ਕੋਈ ਡੈਮੇਜ ਨਾ ਕਰ ਸਕੇ, ਉਹ ਲੜਾਈ ਲੜ ਰਹੇ ਪੰਜਾਬ ਵਾਲੇ।
ਮੇਰੇ ਲਿਹਾਜ਼ ਨਾਲ ਸਾਰੀਆਂ ਚੀਜ਼ਾਂ ਕਲੈਕਟਿਵਲੀ ਜਿਹੜੀਆਂ ਹੈ, ਮੁਕਾਬਲਾ ਜਿਹੜਾ ਹੈ, ਤੁਸੀਂ ਮੁਕਾਬਲੇ ਦੀ ਗੱਲ ਪੁੱਛੀ ਸੀ।
ਜੀ ਬਿਲਕੁਲ ਮੈਮ।
ਉਹ ਮੁਕਾਬਲਾ ਜਿਹੜਾ ਹੈ, ਲੋਕ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖੇ। ਅੱਜ ਮੈਂ ਕੱਲ੍ਹ ਜਾ ਕੇ ਆਇਆ ਬਾਜ਼ਾਰਾਂ 'ਚ। ਮੈਂ ਉਹਨਾਂ ਨੂੰ ਗੱਲ ਕਹੀ, ਮੈਂ ਕਿਹਾ, ਬ੍ਰਦਰ, ਭੈਣ ਜੀਓ, ਮਾਂ, ਤੁਸੀਂ ਹੁਸ਼ਿਆਰਪੁਰ ਸ਼ਹਿਰ ਨੂੰ ਵੋਟ ਪਾ ਦਿਓ, ਪਾਰਟੀ ਨੂੰ ਵੋਟ ਹੀ ਨਾ ਪਾਓ।
ਠੀਕ ਹੈ।
ਇਹਦਾ ਮਤਲਬ ਹੈ ਮੁਕਾਬਲਾ ਮੈਂ ਕਹਿ ਸਕਦਾ ਇੱਕ ਤਰਫਾ ਹੈ।
ਬਿਲਕੁਲ। ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ, ਜਿਨ੍ਹਾਂ ਨੇ ਬਹੁਤ ਹੀ ਵਿਸਤਾਰ ਦੇ ਨਾਲ ਆਮ ਆਦਮੀ ਪਾਰਟੀ, ਇਹਨਾਂ ਦੇ ਕਾਰਜਕਾਲ ਦੌਰਾਨ ਕੀਤੇ ਕੰਮਾਂ ਨੂੰ ਵਿਸਤਾਰ ਦੇ ਨਾਲ ਦੱਸਿਆ। ਔਰ ਸਭ ਤੋਂ ਵੱਡੀ ਗੱਲ ਇਹਨਾਂ ਨੇ ਦੱਸਿਆ ਵੀ ਜਿਹੜੇ ਵੋਟਰ ਹੈ, ਸਪੋਰਟਰ ਹੈ, ਉਹਨਾਂ ਨੂੰ ਸਿਰਫ ਤੇ ਸਿਰਫ ਇਸ ਚੀਜ਼ ਤੇ ਪ੍ਰੇਰਿਤ ਕੀਤਾ ਜਾਂਦਾ ਕਿ ਜਿਹੜਾ ਤੁਸੀਂ ਕੰਮ ਕੀਤੇ ਆ, ਉਹਨਾਂ ਨੂੰ ਕੰਮਾਂ ਨੂੰ ਦੇਖਦਿਆਂ ਹੀ ਵੋਟ ਪਾਓ। ਤੇ ਇਸ ਕਰਕੇ ਉਹਨਾਂ ਦਾ ਜਿਹੜਾ ਮੁਕਾਬਲਾ ਅੱਜ ਸਿਰਫ ਤੇ ਸਿਰਫ ਇਕੱਲਿਆਂ ਦਾ ਔਰ ਬੜੀ ਬਹੁਮਤ ਨਾਲ ਉਹਨਾਂ ਦਾ ਕੈਂਡੀਡੇਟ ਡਾਕਟਰ ਰਾਜਕੁਮਾਰ ਜਿੱਤਣ ਦੇ ਪੂਰੇ ਅਸਾਰ ਨੇ। ਸੋ ਬ੍ਰਹਮ ਸ਼ੰਕਰ ਜਿੰਪਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਹੁਸ਼ਿਆਰਪੁਰ ਤੋਂ ਲਿਵਿੰਗ ਇੰਡੀਆ ਨਿਊਜ਼ ਲਈ ਦਲਜੀਤ ਅਜਨੋਆ।